ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ? ਤੇ ਰਿਪੀਟਰ ਮੱਝ ਅੱਜ ਫੇਰ ਆਪਾਂ ਵੀਡੀਓ ਲੈ ਕੇ ਆਏ ਆ। ਪਿੰਡ ਧਵਾਣ ਹੈ ਨਾ ਆਪਣਾ, ਧਵਾਣ ਪਿੰਡ ਦੇ ਵਿੱਚ ਖੜੇ ਆ। ਇੱਧਰ ਕਰੀ। ਇਹ ਮੱਝ ਆ ਹਨਾ, ਮੱਝ ਦਿਖਾਲਤੀ ਜਿਹੜੀ ਰਿਪੀਟਰ ਆ। ਚਲੋ ਭਾਜੀ ਹੋਣੀ ਦੱਸ ਦੇਣਗੇ ਕਿੰਨੇ ਸਮੇਂ ਤੋਂ, ਕਿੱਦਾਂ ਕਿਵੇਂ ਆ। ਬਾਕੀ ਆਪਾਂ ਤਾਂ ਇੱਕ ਵਾਰੀ ਆਏ, ਦਵਾਈ ਕੀਤੀ ਸੀ ਤੇ ਟੀਕੇ ਕੀਤੇ ਸੀ ਅਗਲੀ ਵਾਰੀ, ਤੇ ਅੱਜ 2 ਮਹੀਨਿਆਂ ਦੇ ਲਾਗੇ ਜਾ ਕੇ ਆਪਾਂ ਚੈੱਕ ਕਰਤੀ ਆ ਤੇ ਵਧੀਆ ਰਿਜ਼ਲਟ ਆਇਆ ਵਾ। ਬਾਕੀ ਜੋ ਵੀ ਇਹਦੀ ਸਟੋਰੀ ਆ, ਗੱਲਬਾਤ ਜੋ ਵੀ ਇਹਦੇ ਨਾਲ ਹੋਈ ਬੀਤੀ ਆ, ਤੁਹਾਨੂੰ ਭਾਜੀ ਹੋਣੀ ਆਪੇ ਦੱਸ ਦੇਣਗੇ ਜੋ ਵੀ ਆ। ਮਾਸਾ ਕੁ ਗਾਂਹ ਜੋ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ।
ਤੇ ਦੱਸਿਓ ਕਿੰਨਾ ਸਮਾਂ ਹੋ ਗਿਆ ਜੀ ਮੱਝ ਨੂੰ?
ਡਾਕਟਰ ਸਾਹਿਬ, 8 ਤੋਂ 9 ਮਹੀਨੇ ਹੋ ਗਏ ਆ ਜੀ।
ਅੱਛਾ।
ਪਿਛਲੇ ਨਵੰਬਰ 'ਚ ਸੂਈ ਸੀ ਜੇ, ਨਵੰਬਰ 'ਚ ਸਾਲ ਹੋ ਜਾਣਾ। ਤੇ 5 ਤੋਂ 6 ਵਾਰੀ ਇਹਨੂੰ ਟੀਕਾ ਭਰਾਇਆ ਸੀ ਤੇ ਬਾਰ-ਬਾਰ ਚੈੱਕ ਕਰਾਉਣ ਤੇ ਖਾਲੀ ਨਿਕਲੀ।
5 ਤੋਂ 6 ਵਾਰੀ?
ਹਾਂਜੀ, ਹਾਂਜੀ। ਹਾਂ। ਤੇ 20-22 ਦਿਨ ਬਾਅਦ ਬੋਲ ਪੈਂਦੀ ਰਹੀ ਕਈ ਵਾਰ ਤੇ।
20-22 ਦਿਨਾਂ ਬਾਅਦ?
ਹਾਂਜੀ, ਹਾਂਜੀ। ਤੇ ਪਰੇਸ਼ਾਨ ਹੋ ਕੇ ਸਾਨੂੰ ਤੁਹਾਡੇ ਬਾਰੇ ਪਤਾ ਲੱਗਾ ਤੇ ਤੁਹਾਨੂੰ ਬੁਲਾਇਆ ਤੇ ਰਿਜ਼ਲਟ ਬਹੁਤ ਵਧੀਆ ਨਿਕਲਿਆ।
ਕਿਹਨੇ ਦੱਸਿਆ ਸਾਡੇ ਬਾਰੇ ਤਾਂ?
ਸਾਡਾ ਆਪਣੇ ਤਾਇਆ ਜੀ ਦਾ ਬੇਟਾ ਜੀ, ਉਹਨਾਂ ਦੇ ਤਿੰਨ ਚਾਰ ਡੰਗਰ ਤੁਹਾਡੇ ਕੋਲ ਬਣੇ ਸੀ।
ਨਹੀਂ, ਨਹੀਂ, ਉਹਨਾਂ ਨੂੰ ਵੀ ਬੜਾ ਯਕੀਨ ਵਿਸ਼ਵਾਸ ਸੀ ਆਪਣੇ ਤੇ, ਪਰ ਯਕੀਨ ਤੇ ਫਿਰ ਖਰੇ ਉਤਰਨਾ ਚਾਹੀਦਾ ਕਿ ਨਹੀਂ?
ਤੇ ਚਲੋ। ਉਦੋਂ ਤੋਂ ਬਾਅਦ ਬਿਲਕੁਲ, ਉਹੀ ਲੈ ਕੇ ਆਏ ਸੀ ਤੁਹਾਨੂੰ।
ਖੁਸ਼ੀ ਕਿੰਨੀ ਕੁ ਹੋਈ ਅੱਜ ਮੱਝ ਨਿਕਲੀ?
ਬਹੁਤ ਖੁਸ਼ੀ ਜੀ, ਅਸੀਂ ਤੇ ਵੇਚਣ ਨੂੰ ਫਿਰਨ ਡਏ ਆਂ ਵੀ ਹੋਰ ਲੈ ਜਾਈਏ, ਦੁੱਧ ਹੀ ਨਹੀਂ ਸਰਦਾ।
ਨਹੀਂ, ਨਹੀਂ, ਵੇਚਣਾ ਪੈਂਦਾ ਜੇ ਮੰਨ ਲਓ ਹਨਾ, ਜਿਸ ਤਰ੍ਹਾਂ ਦੋ ਤਿੰਨ ਵਾਰੀ ਹੋਰ ਬਣਾ ਮਤਲਬ ਲਵਾ ਟਾਈਮ ਖਰਾਬ, ਅਖੀਰ ਬੰਦਾ ਵੇਚਦਾ ਹੀ ਹੈ ਚੀਜ਼ ਨੂੰ, ਹਨਾ।
ਹਾਂਜੀ, ਹਾਂਜੀ, ਹੁਣ ਦੁੱਧ ਦੀ ਤੰਗੀ, ਅਸੀਂ ਸੋਚਿਆ ਕਿ ਮੱਝ ਬਦਲ ਲਈਏ, ਪਰ ਚਲੋ ਰਿਜ਼ਲਟ ਵਧੀਆ ਆਇਆ।
ਰਿਜ਼ਲਟ ਕਿੱਦਾਂ, ਓਦਾਂ ਯਕੀਨ ਹੀ ਪਹਿਲੇ ਦਿਨ ਤੋਂ?
ਬਿਲਕੁਲ, ਬਿਲਕੁਲ ਡਾਕਟਰ ਸਾਹਿਬ।
ਤੇ ਕੀ ਇਹਦੇ ਪਿੱਛੇ ਇੱਕ ਗੱਲ ਜ਼ਰੂਰ ਦੱਸਿਓ ਕਿ ਆਪਾਂ ਬਹੁਤਾ ਇਹਨੂੰ ਕੀਤਾ ਵੀ ਨਹੀਂ ਕੁਝ, ਮੈਂ ਵੇਖੋ ਨਾ।
ਕੁਝ ਨਹੀਂ ਕੀਤਾ ਜੀ।
ਜ਼ਿਆਦਾ ਕੁਝ ਨਹੀਂ ਕੀਤਾ ਇਹਨੂੰ।
2 ਦਿਨ, ਇੱਕ ਦਿਨ ਦਵਾਈ ਭਰੀ ਤੇ ਇੱਕ ਦਿਨ ਇਹਨੂੰ ਟੀਕਾ ਭਰ ਕੇ ਗਏ ਆ। ਤੇ 2 ਮਹੀਨੇ ਬਾਅਦ ਚੈੱਕ ਕੀਤੀ।
ਇਹਦੇ ਪਿੱਛੇ ਕੀ ਕਹਿਣਾ ਚਾਹੋਗੇ, ਜਦੋਂ ਆਪਾਂ ਦਿੱਤਾ, ਕੋਈ ਠੰਡਾ ਨਹੀਂ ਲਾਇਆ ਇਹਨੂੰ, ਮਤਲਬ ਕੋਈ ਨਾੜ 'ਚ ਨਹੀਂ ਲਾਇਆ ਇਹਨੂੰ ਬਣਾਉਣ ਲੱਗਿਆ, ਕੋਈ ਪਾਊਡਰ ਨਹੀਂ ਬਹੁਤਾ ਆਪਾਂ ਜੋ ਵੀ ਆ, ਕੀ ਕਹਿਣਾ ਚਾਹੋਗੇ, ਕਿੱਦਾਂ ਬਣ ਗਈ ਫਿਰ ਇਹ, ਮਤਲਬ ਹਨਾ?
ਡਾਕਟਰ ਸਾਹਿਬ, ਇਹ ਤਜਰਬਾ ਹੀ ਹੈ ਜੀ ਤੁਹਾਡਾ।
ਨਹੀਂ, ਤਜਰਬਾ ਤੇ ਚਲੋ ਹੈਗਾ ਵਾ, ਤਜਰਬਾ ਸਮਝਦਾਰੀ ਦਿਮਾਗ ਦੇ ਨਾਲ ਹੀ ਇਹ ਚੀਜ਼ਾਂ ਹੁੰਦੀਆਂ ਨੇ। ਬਾਕੀ ਉਹਦੀ ਕਿਰਪਾ ਹੋਵੇ ਤੇ ਫਿਰ ਵੀ ਇਹ ਚੀਜ਼ਾਂ ਹਨਾ, ਜੇ ਉਹਦਾ ਚੰਗਾ ਹਨਾ, ਸੋਭਾ ਦਵਾਉਣੀ ਉਹਨੇ।
ਹਾਂਜੀ, ਹਾਂਜੀ।
ਤੁਹਾਡੇ ਪਿੰਡ ਦੇ ਕਿੰਨੇ ਕੇਸ ਮੇਰੇ ਹਿਸਾਬ ਨਾਲ 8-10 ਕੇਸ ਹੋ ਜਾਂਦੇ।
ਹੋ ਗਏ, ਹੋ ਗਏ, ਤਿੰਨ ਚਾਰ ਕੇਸ ਸਾਡੇ ਘਰ ਦੇ ਹੀ ਹੋ ਗਏ ਆ ਜੀ।
ਘਰ ਦੇ ਜਿਹੜੇ ਪਾਸ ਹੋ ਗਏ ਆ ਹਨਾ।
ਹਾਂਜੀ, ਹਾਂਜੀ, ਹਾਂਜੀ।
ਤੇ ਅੱਜ ਆਪਣੀ ਨਿਕਲੀ ਹੈ, ਪੂਰੀ ਖੁਸ਼ੀ ਹੈ ਫਿਰ?
ਬਿਲਕੁਲ, ਪੂਰੀ ਖੁਸ਼ੀ ਜੀ, ਪੂਰੀ ਖੁਸ਼ੀ।
ਤੇ ਠੀਕ ਹੈ ਜੀ। ਬਾਕੀ ਇੱਕ ਵਾਰੀ ਭਾਜੀ ਆਪਣਾ ਨਾਂ ਤੇ ਪਿੰਡ ਮਾੜਾ ਜਿਹਾ ਦੱਸ ਦਿਓ ਜ਼ਰੂਰ।
ਮੇਰਾ ਨਾਂ ਹੈਗਾ ਜੀ ਤਜਿੰਦਰਜੀਤ ਸਿੰਘ, ਪਿੰਡ ਮੇਰਾ ਧਵਾਣ ਆ। ਤੇ ਬਹੁਤ ਵਧੀਆ ਲੱਗਾ ਡਾਕਟਰ ਸਾਹਿਬ।
ਕੰਮਕਾਰ ਕਿੱਦਾਂ ਢਿੱਲੋਂ ਸਾਹਿਬ ਦਾ ਫਿਰ ਲੱਗਾ?
ਕੰਮਕਾਰ ਬਹੁਤ ਵਧੀਆ ਢਿੱਲੋਂ ਸਾਹਿਬ ਦਾ, ਪ੍ਰਮਾਤਮਾ ਨਹੀਂ, ਗੇੜਾ ਹੁਣ ਸਾਡੇ ਵਾਲੇ ਤੇ ਦੋ ਹੀ ਗੇੜੇ ਲੱਗੇ ਸੀ ਜੇ, ਇੱਕ ਵਾਰੀ ਉਧਰ ਤੇ ਇੱਕ ਵਾਰੀ ਅੱਜ।
ਇੱਕ ਅੱਧਾ ਗੇੜਾ ਹੁੰਦਾ ਬਸ? ਠੀਕ ਹੈ, ਠੀਕ ਹੈ। ਬਾਕੀ ਕੋਈ ਫਰਕ ਜਾਪਦਾ ਮਤਲਬ?
ਨਹੀਂ, ਨਹੀਂ, ਬਹੁਤ ਵਧੀਆ। ਬਾਕੀ ਡਾਕਟਰ ਸਾਹਿਬ ਜਦੋਂ ਫੋਨ ਕਰੀਏ ਉਦੋਂ ਪਹੁੰਚਦੇ ਆ। ਤੇ ਇਹ ਨਹੀਂ ਵੀ ਅੱਜ ਆਉਣੇ ਕੱਲ੍ਹ ਆਉਣੇ, ਲਾਰਾ ਨਹੀਂ ਲਾਉਂਦੇ ਤੇ ਟਾਈਮ ਤੇ ਪਹੁੰਚਦੇ ਆ।
ਤੇ ਕਈ ਲੋਕ, ਚਲੋ ਹੁਣ ਇਹ ਰਿਐਲਿਟੀ ਇੱਕ ਰੀਅਲ ਕੰਮ ਹੋਇਆ, ਅਸਲੀ ਕੰਮ ਹੋਇਆ ਹਨਾ, ਕੋਈ ਇਹਦੇ ਚ ਫੇਕ ਨਹੀਂ ਆ ਜਾਂ ਕਿੱਦਾਂ ਵਾ, ਪਰ ਕਈ ਲੋਕ ਏਦਾਂ ਵੀ ਕਹਿ ਦਿੰਦੇ ਕਿ ਨਹੀਂ ਵੀ ਇਹ ਏਦਾਂ ਹੋ ਨਹੀਂ ਸਕਦਾ, ਏਦਾਂ ਕਿੱਦਾਂ ਬਣ ਗਈ?
ਨਹੀਂ, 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 ਇਹ ਬਿਲਕੁਲ ਬਿਲਕੁਲ ਹਕੀਕਤ ਆ ਇਹ, ਸਾਡੇ ਨਾਲ ਤੇ ਵਾਪਰੀ ਆ।
ਤੇ ਵਾਪਰੀ ਆ ਤੇ ਇੱਧਰ ਕਰੀਂ ਮਾੜੀ ਜਿਹੀ। ਇਹ ਗੱਲ ਆ, ਮੈਂ ਇੱਕ ਗੇੜਾ ਸਿਰਫ ਦਵਾਈ ਕੀਤੀ ਆ ਤੇ ਟੀਕਾ ਕੀਤਾ ਵਾ ਤੇ ਰਿਜ਼ਲਟ ਆ ਭਾਜੀ ਹੋਣਾਂ ਨੇ ਤੁਹਾਨੂੰ ਦੱਸਤਾ ਵਾ। ਬਾਕੀ ਕਿਸੇ ਨੂੰ ਸ਼ੱਕ ਵਹਿਮ ਵੀ ਹੋਏ ਇਹ ਚੀਜ਼ ਦੇ ਬਦਲੇ ਤੇ ਮੈਂ ਤੇ ਚਲੋ ਆਪਣਾ ਕਦੀ ਨੰਬਰ ਦਿੱਤਾ ਨਹੀਂ, ਤੁਸੀਂ ਆਪਣਾ ਬੋਲ ਸਕਦੇ, ਪੁੱਛ ਸਕਦਾ ਤੁਹਾਨੂੰ ਕੋਈ।
ਬਿਲਕੁਲ ਜੀ, ਬਿਲਕੁਲ। ਆ ਪਿੰਡ ਦੇ ਵਿੱਚ ਜਿਹਨੂੰ ਵੀ ਕਿਸੇ ਨੂੰ ਐ ਪੁੱਛ ਸਕਦਾ ਤੇ ਬਿਲਕੁਲ ਵਧੀਆ ਆਣ ਕੇ ਮੱਝ ਵੇਖ ਸਕਦਾ।
ਬਾਕੀ ਯਕੀਨ ਕਰਿਆ ਕਰੋ ਯਾਰ, ਸਪੋਰਟ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਰਿਐਲਿਟੀ ਆ ਇਹ, ਸਪੈਸ਼ਲਿਸਟ ਵੀਡੀਓ ਦੀ ਐਵੇਂ ਨਹੀਂ ਬਣ ਗਈ, ਕੰਮ ਹੋਏ ਨੇ ਤੇ ਉਹਦੀ ਕਿਰਪਾ ਨਾਲ ਸਾਰਾ ਕੁਝ ਹੁੰਦਾ ਵਾ। ਬਾਕੀ ਵਧੀਆ ਲੱਗਾ ਚਲੋ ਜਦੋਂ ਇਦਾਂ ਜਾਨ ਬਚਦੀ ਹੈ ਕਿਸੇ ਜਾਨਵਰ ਦੀ, ਰਿਪੀਟਰ ਗੱਭਣ ਤੇ ਹੋ ਹੀ ਜਾਂਦਾ ਵਾ, ਪਰ ਨਾ ਗੱਭਣ ਹੋਵੇ ਤਾਂ ਫਿਰ ਜਾਨ ਜਾਂਦੀ ਹੈ ਜਾਨਵਰ ਦੀ, ਜਾਨ ਬਚ ਜਾਂਦੀ ਹੈ, ਸੇਵਾ ਬਚ ਜਾਂਦੀ ਹੈ। ਠੀਕ ਹੈ ਨਾ ਭਾਜੀ ਗੱਲ?
ਬਿਲਕੁਲ ਜੀ, ਬਿਲਕੁਲ।
ਬਾਕੀ ਲਾਈਕ ਤੇ ਸ਼ੇਅਰ ਭਰਾਵੋ ਜਰੂਰ ਕਰਿਓ, ਕਮੈਂਟ ਕਮੁੰਟ ਕਰ ਦਿਓ ਕਿਵੇਂ ਆ। ਪਿੰਡ ਧਵਾਣ ਦੇ ਵਿੱਚ ਆ, ਨੇੜੇ ਦਾਲਮ ਤੇ ਜ਼ਿਲ੍ਹਾ ਗੁਰਦਾਸਪੁਰ। ਤੇ ਵੀਡੀਓ ਲਾਈਕ ਆਪਣੀ ਜਰੂਰ ਕਰਿਓ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।